ਇਹ ਬਜ਼ੁਰਗ ਆ ਯਿਸੂ ਮਸੀਹ ਦਾ, ਉਹਨੇ ਗਵਾਂਢਣ ਦੇ ਨਾਲ ਰੇਪ ਕੀਤਾ।
ਇਦਾਂ ਦੇ ਸ਼ਰਾਰਤੀ ਅਨਸਰ ਜੋ ਨਿਹੰਗ ਸਿੰਘ ਬਾਣੇ ਦੇ ਵਿੱਚ ਆ ਕੇ ਮਸੀਹ ਭਾਈਚਾਰੇ ਬਾਰੇ ਜੋ ਮੂੰਹ ਚ ਆਉਂਦਾ, ਇਹ ਬੰਦਾ ਰੋਜ਼ ਲਾਈਵ ਹੋ ਕੇ ਬੋਲਦਾ ਔਰ ਇਹਨੇ ਸਾਰੀਆਂ ਹੱਦਾਂ ਪਾਰ ਕਰਤੀਆਂ।
ਫਿਰ ਅਬੋਰਸ਼ਨ ਕਰਾਉਣ ਨੂੰ ਨਹੀਂ ਮੰਨੀ। ਫਿਰ ਉਹਦੇ ਘਰ ਵਾਲੇ ਦਾ ਉਰੀਆ ਹਿੱਤੀ ਨਾਂ ਦਾ ਸੈਨਿਕ ਸੀ, ਉਹਦਾ ਕਤਲ ਕਰਵਾਇਆ, ਬਕਾਇਦਾ ਚਿੱਠੀ ਲਿਖ ਕੇ ਦਿੱਤੀ। ਨੂਹ ਸ਼ਰਾਬੀ ਹੋ ਕੇ ਆਪਣੇ ਹੀ ਮੁੰਡੇ ਦੇ ਨਾਲ ਲੇਟ ਗਿਆ। ਉਹਦੇ 'ਚ ਕਲੀਅਰ ਨਹੀਂ ਲਿਖਿਆ ਵੀ ਉਹਨੇ ਉਹਦੇ ਨਾਲ ਸੈਕਸ ਕੀਤਾ।
ਸਿੱਖ ਭਰਾ ਵੀ ਸਾਡੇ ਇੱਥੇ ਪਹੁੰਚੇ ਨੇ, ਹਿੰਦੂ ਭਰਾ ਵੀ ਪਹੁੰਚੇ ਨੇ, ਸਾਡਾ ਵਾਲਮੀਕੀ ਭਾਈਚਾਰਾ ਵੀ ਪਹੁੰਚਿਆ, ਮਸੀਹ ਭਾਈਚਾਰਾ ਵੀ ਪਹੁੰਚਿਆ।
दोस्तों, आप सभी ने ये वीडियो क्लिप को देखा होगा कि ये सरदार भाई ने बहुत बार अपनी वीडियो क्लिप में ये बताया है कि पवित्र bible जो है वे पवित्र bible नहीं, वे ashlil bible है। ये पवित्र bible के ऊपर काफ़ी टिप्पणियां बना बनाकर बोलता है और पवित्र bible में जो भी लिखा है उसको उल्ट पुलट बताता है और बार बार अपनी वीडियो के जरिए ये बताने की कोशिश करता है कि पवित्र bible गलत है, जिसको लेकर action cometee के pardhan jatinder gourav जी ने इसके ऊपर कार्रवाई करने की मांग की है। जैसे कि आप इस वीडियो क्लिप में देख सकते हैं। आपने हमारी पिछले दिनों में भी वीडियो क्लिप को देखा होगा कि, कि जहां पर एक भाई ने तो काफ़ी खरी खोटी सुनाई थी। आइए हम आगे action cometee के pardhan jatinder gourav जी की वे वीडियो क्लिप को पूरा देखते हैं। आइए हम उस वीडियो क्लिप को पहले पूरा देखते हैं।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਅੱਜ ਅਸੀਂ ਇੱਥੇ amritsar ਦਿਹਾਤੀ ਪੁਲਿਸ ਐਸਐਸਪੀ ਸਾਹਿਬ ਕੋ ਆਏ ਆ। ਪਿਛਲੇ ਦਿਨਾਂ ਦੇ ਵਿੱਚ ਇੱਕ ਸ਼ਰਾਰਤੀ ਅਨਸਰ ਜਿਹਦਾ ਨਾਮ ਗੁਰਪ੍ਰੀਤ ਸਿੰਘ ਚੀਮਾ ਆਪਣੇ ਆਪ ਨੂੰ ਦੱਸਦਾ, ਉਹ ਮਸੀਹ ਭਾਈਚਾਰੇ ਬਾਰੇ ਬਹੁਤ ਭੱਦੀ ਸ਼ਬਦਾਵਲੀ ਵਰਤ ਰਿਹਾ। ਸਾਡੇ ਪਰਮੇਸ਼ਵਰ, ਸਾਡੇ ਮੁਕਤੀਦਾਤਾ, ਸਾਡੇ ਰਹਿਬਰ ਪ੍ਰਭੂ ਯੀਸ਼ੂ ਮਸੀਹ ਨੂੰ ਸ਼ਰਾਬੀ ਦੱਸ ਰਿਹਾ ਔਰ ਸਾਡੀ ਪਵਿੱਤਰ bible ਧਰਮ ਗ੍ਰੰਥ ਉਹਨੂੰ ਦੱਸ ਰਿਹਾ ਵੀ ਇਹ 'ਚ ashlil ਗੱਲਾਂ ਲਿਖੀਆਂ ਗਈਆਂ ਵਾ, ਜਿਹਨੂੰ ਸੁਣ ਕੇ ਪੂਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਮਸੀਹ ਭਾਈਚਾਰੇ ਦੇ ਹਿਰਦੇ ਜਿਹੜੇ ਵਰੁੰਦਰੇ ਗਏ ਨੇ। ਅੱਜ ਸਮੁੱਚਾ ਮਸੀਹ ਭਾਈਚਾਰਾ ਇੱਥੇ ਪਹੁੰਚਿਆ ਵਾ। ਅਸੀਂ ਐਸਐਸਪੀ ਸਾਹਿਬ ਨੂੰ ਕੰਪਲੇਂਟ ਦੇ ਕੇ ਇਸ ਬੰਦੇ ਦੇ ਉੱਪਰ ਦੋ ਸੌ ਪਚਾਨਵੇਂ ਏ ਔਰ punjab ਦਾ ਅਮਨ ਕਾਨੂੰਨ ਔਰ ਸ਼ਾਂਤੀ ਭੰਗ ਕਰਨ ਦਾ ਪਰਚਾ ਦਰਜ ਕਰਵਾਉਣ ਆਏ ਆ, ਕਿਉਂਕਿ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਨੇ ਭਾਈ ਭਾਈ। ਸੋ punjab ਦੇ ਵਿੱਚ ਬਹੁਤ ਵੱਡੀ ਗਿਣਤੀ 'ਚ ਸਾਡਾ ਸਿੱਖ ਭਾਈਚਾਰਾ ਵਸਦਾ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਲੋਕ ਆ। ਜਿੰਨਾ ਸਤਿਕਾਰ ਅਸੀਂ ਪਵਿੱਤਰ bible ਦਾ ਕਰਦੇ ਆ, ਓਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਕਰਦੇ ਆ, ਓਨਾ ਭਗਵਤ ਗੀਤਾ ਜੀ ਦਾ ਕਰਦੇ ਆ, ਰਮਾਇਣ ਦਾ ਕਰਦੇ ਆ, ਕੁਰਾਨ ਸ਼ਰੀਫ ਦਾ ਕਰਦੇ ਆ। ਸਿੱਖ ਸਾਡੇ ਵੱਡੇ ਭਰਾ ਨੇ, ਮੁਸਲਮਾਨ ਭਾਈਚਾਰਾ ਸਾਡਾ ਆਪਣਾ ਭਾਈਚਾਰਾ ਵਾ, ਸਿੱਖ ਭਾਈਚਾਰਾ ਆਪਣਾ ਭਾਈਚਾਰਾ ਵਾ, ਮੁਸਲਮਾਨ ਭਾਈਚਾਰਾ, ਹਿੰਦੂ ਭਾਈਚਾਰਾ, ਵਾਲਮੀਕੀ ਭਾਈਚਾਰਾ, ਅਸੀਂ ਇਕੱਠੇ ਮਿਲ ਕੇ ਪੂਰੇ ਸਮਾਜ ਦੇ ਵਿੱਚ ਰਹਿੰਦੇ ਆ। ਸਾਡੇ ਵਪਾਰ ਸਾਂਝੇ ਆ, ਸਾਡਾ ਮਰਨ ਜੀਣ ਸਾਂਝਾ ਵਾ। ਮਗਰ ਕੁਛ ਇਦਾਂ ਦੇ ਸ਼ਰਾਰਤੀ ਅਨਸਰ ਜੋ ਨਿਹੰਗ ਸਿੰਘ ਬਾਣੇ ਦੇ ਵਿੱਚ ਆ ਕੇ ਮਸੀਹ ਭਾਈਚਾਰੇ ਬਾਰੇ ਜੋ ਮੂੰਹ ਚ ਆਉਂਦਾ, ਇਹ ਬੰਦਾ ਰੋਜ਼ ਲਾਈਵ ਹੋ ਕੇ ਬੋਲਦਾ ਔਰ ਇਹਨੇ ਸਾਰੀਆਂ ਹੱਦਾਂ ਪਾਰ ਕਰਤੀਆਂ। ਸਾਡੇ bible ਦੇ ਵਿੱਚ ਜਿਹੜੇ ਨਬੀ ਨੇ ਉਹਨਾਂ ਦੇ ਲਈ, ਉਹਨਾਂ ਦੇ ਪਰਿਵਾਰ ਦੇ ਲਈ bible ਦੇ ਵਿੱਚ ਜਿਹੜੀਆਂ ਘਟਨਾਵਾਂ ਹੋਈਆਂ ਉਹਨਾਂ ਨੂੰ ਤੋੜ ਮਰੋੜ ਕੇ ਪੇਸ਼ ਕਰ ਰਿਹਾ ਔਰ ਪ੍ਰਭੂ ਯੀਸ਼ੂ ਮਸੀਹ ਦੇ ਬਾਰੇ ਬਹੁਤ ਭੱਦੀ ਸ਼ਬਦਾਵਲੀ ਵਰਤ ਰਿਹਾ।
ਜਿਹਨੂੰ ਸੁਣ ਕੇ masih ਭਾਈਚਾਰਾ ਪੂਰੇ ਰੋਸ 'ਚ ਆ। ਅੱਜ ਅਸੀਂ ਇੱਥੇ ਕੰਪਲੇਂਟ ਲੈ ਕੇ ਐਸਐਸਪੀ ਸਾਹਿਬ ਕੋ ਆਏ ਆ ਔਰ ਸਾਨੂੰ ਯਕੀਨ ਹੈ ਵੀ ਕਾਨੂੰਨ ਇਹ- ਇਹੋ ਜਿਹੇ ਬੰਦੇ ਤੇ ਜ਼ਰੂਰ ਕਾਨੂੰਨੀ ਕਾਰਵਾਈ ਕਰੇਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਾਡੀਆਂ ਮੀਟਿੰਗਾਂ punjab ਦੇ ਡੀਜੀਪੀ ਸਾਹਿਬ ਦੇ ਨਾਲ ਹੋਈਆਂ, ਭਗਵੰਤ ਮਾਨ ਜੀ ਨਾਲ ਹੋਈਆਂ, ਸਾਡੇ cm ਸਾਹਿਬ ਦੇ ਨਾਲ ਹੋਈਆਂ ਔਰ ਉਹਨਾਂ ਨੇ ਕਿਹਾ, ਤੁਸੀਂ ਸਾਰਿਆਂ ਨੇ ਵੀ ਸੁਣਿਆ ਹੋਵੇਗਾ ਵੀ ਜਿਹੜਾ ਵੀ ਕੋਈ ਹੇਟ ਸਪੀਚ ਕਰੇਗਾ, ਕਿਸੇ ਧਰਮ ਦੇ ਖਿਲਾਫ ਬੋਲੇਗਾ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕੀਤੀ ਜਾਏਗੀ। ਅੱਜ ਤੁਸੀਂ ਦੇਖ ਰਹੇ ਹੋ ਸਾਡੇ ਨਾਲ ਸਾਰੇ ਧਰਮਾਂ ਦੇ ਲੋਕ ਇੱਥੇ ਆਏ ਨੇ। ਸਿੱਖ ਭਰਾ ਵੀ ਸਾਡੇ ਇੱਥੇ ਪਹੁੰਚੇ ਨੇ, ਹਿੰਦੂ ਭਰਾ ਵੀ ਪਹੁੰਚੇ ਨੇ, ਸਾਡਾ ਵਾਲਮੀਕੀ ਭਾਈਚਾਰਾ ਵੀ ਪਹੁੰਚਿਆ, masih ਭਾਈਚਾਰਾ ਵੀ ਪਹੁੰਚਿਆ। ਉਹ ਇਹਨੂੰ ਲੈ ਕੇ ਪੂਰੇ ਭਾਈਚਾਰੇ ਦੇ ਵਿੱਚ ਬਹੁਤ ਰੋਸ਼ ਆ ਔਰ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਹਰ ਉਸ ਮੇਰੇ ਭੈਣ ਭਰਾ ਨੂੰ ਜੋ ਆਪਸੀ ਭਾਰ- ਭਾਈਚਾਰਕ ਸਾਂਝ 'ਚ ਅਸੀਂ ਵਿਸ਼ਵਾਸ ਰੱਖਦੇ ਹਾਂ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਇਹੋ ਜਿਹੇ ਬੰਦਿਆਂ ਤੇ ਨਕੇਲ ਕੱਸੀ ਜਾਵੇ, ਇਕੱਠੇ ਹੋ ਕੇ ਅਸੀਂ ਕਾਰਵਾਈ ਕਰਾਈਏ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਸਾਡੇ ਸੰਵਿਧਾਨ ਦੇ ਨਿਰਮਾਤਾ ਬਾਬਾ ਭੀਮ ਰਾਓ ਅੰਬੇਦਕਰ ਸਾਹਿਬ ਦੀ ਮੂਰਤੀ ਨੂੰ ਕਿੱਦਾਂ ਤੋੜਿਆ ਗਿਆ, ਸੰਵਿਧਾਨ ਨੂੰ ਕਿੱਦਾਂ ਸਾੜਿਆ ਗਿਆ। ਮੈਂ ਸਮਝਦਾ ਇਹ ਸਾਰੇ ਸ਼ਰਾਰਤੀ ਅਨਸਰ ਨੇ ਜਿਹੜੇ ਇਹੋ ਜਿਹਾ ਕੰਮ ਕਰਦੇ ਨੇ, ਜਿਹੜੇ ਸੰਵਿਧਾਨ ਨੂੰ ਪਸੰਦ ਨਹੀਂ ਕਰਦੇ। ਉਹ ਲੋਕ ਕਦੀ ਕਿਸੇ ਧਰਮ ਦੇ ਖਿਲਾਫ ਬੋਲਦੇ ਨੇ, ਕਦੀ ਸੰਵਿਧਾਨ ਨੂੰ ਨੁਕਸਾਨ ਪਹੁੰਚਾਉਂਦੇ ਨੇ, ਕਦੀ ਸਾਡੇ ਰਹਿਬਰਾਂ ਦੇ ਖਿਲਾਫ ਬੋਲਦੇ ਨੇ। ਔਰ ਮੈਂ ਚਾਹੁੰਦਾ ਵੀ ਇਹਨਾਂ ਤੇ ਐਸੀ ਇੱਕ ਕਾਰਵਾਈ ਕੀਤੀ ਜਾਵੇ, ਐਸਾ ਕਾਨੂੰਨ ਲਾਗੂ ਕੀਤਾ ਜਾਵੇ ਵੀ ਐਦਾਂ ਦਾ ਕੰਮ ਕਰਨ ਤੋਂ ਪਹਿਲਾਂ ਇਹ ਦਸ ਵਾਰੀ ਲੋਕ ਸੋਚਣ। ਸੋ ਸਾਰਿਆਂ ਦਾ ਤੁਹਾਡਾ ਧੰਨਵਾਦ, ਤੁਸੀਂ ਇੱਥੇ ਪਹੁੰਚੇ ਹੋ। ਸਾਰਿਆਂ ਨੂੰ ਮੇਰੇ ਵੱਲੋਂ ਜੈ masih ਦੀ।
ਅ, ਗੌਰਵ ਜੀ, ਕੀ ਕਾਰਨ ਸਮਝਦੇ ਹੋ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਘਟਨਾਵਾਂ ਜਿਹੜੀਆਂ?
ਜੀ, ਇਹ ਸਾਰੇ ਸ਼ਰਾਰਤੀ ਅਨਸਰ ਨੇ। ਇਹ punjab ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਇਹ ਆਪਸੀ ਭਾਈਚਾਰਕ ਸਾਂਝ ਨੂੰ ਢਾਹ ਲਾਉਣਾ ਚਾਹੁੰਦੇ ਨੇ ਔਰ punjab ਦੇ ਵਿੱਚ ਦੰਗੇ ਕਰਾਉਣਾ ਚਾਹੁੰਦੇ ਨੇ। ਇਹ ਲੋਕ ਚਾਹੁੰਦੇ ਨਹੀਂ ਆ ਵੀ punjab ਦੇ ਵਿੱਚ ਹਿੰਦੂ, ਮੁਸਲਮ, ਸਿੱਖ, ਈਸਾਈ ਸਾਰੇ ਪਿਆਰ ਦੇ ਨਾਲ ਰਹਿਣ। ਇਹ ਲੋਕ ਚਾਹੁੰਦੇ ਨੇ ਵੀ ਇੱਥੇ ਦੰਗੇ ਹੋਣ, ਇਹ ਆਪਸ ਦੇ ਵਿੱਚ ਲੜਨ ਮਰਨ ਲੋਕ, ਮਗਰ ਇਹਨਾਂ ਦੀ ਮਨਸ਼ਾ ਕਦੀ ਵੀ ਜ਼ਿੰਦਗੀ 'ਚ ਅਸੀਂ ਪੂਰੀ ਨਹੀਂ ਹੋਣ ਦੇਵਾਂਗੇ। ਅਸੀਂ ਸਾਰੇ ਇੱਕ ਮੰਨੇ ਆ, ਮਗਰ ਜਿਹੜੇ ਇਦਾਂ ਦੇ ਲੋਕ ਨੇ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਵਾਈ ਜਾਏਗੀ। ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਉਸ ਸ਼ਰਾਰਤੀ ਅਨਸਰ ਨੂੰ ਦੱਸਣਾ ਚਾਹੁੰਦਾ ਵੀ ਤੂੰ ਤਗੜਾ ਹੋ ਜਾ, ਹੁਣ ਤੈਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਸੁੱਟਾਂਗੇ ਔਰ ਤੇਰੇ ਮੂੰਹ ਦੇ ਉੱਪਰ ਤਾਲਾ ਲਾਵਾਂਗੇ। ਤੁਹਾਡੇ ਵਰਗੇ ਸ਼ਰਾਰਤੀ ਲੋਕ ਜਿਹਦਾ ਵੀ ਦਿਲ ਕਰਦਾ ਜਦੋਂ ਮਰਜ਼ੀ ਆਪਣਾ YouTube ਖੋਲਦਾ, ਫੋਨ ਖੋਲਦਾ, Facebook ਤੇ ਲਾਈਵ ਹੋ ਕੇ ਜਦੋਂ ਮਰਜ਼ੀ ਜੋ ਮੂੰਹ ਚ ਆਉਂਦਾ ਗੰਦ ਮੰਗ ਤੁਸੀਂ ਬ- ਬਕੀ ਜਾਂਦੇ ਹੋ ਜਿਹੜੇ ਮਰਜ਼ੀ ਧਰਮ ਦੇ ਖਿਲਾਫ, ਇਹ ਕਦੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਔਰ ਅਸੀਂ ਵਿਸ਼ਵਾਸ ਕਰਦੇ ਹਾਂ ਸਾਡੇ ਜਿਹੜੇ ਸਮੁੱਚੇ masih ਭਾਈਚਾਰੇ ਦੇ ਹਿਰਦੇ ਵਰੂੰਦਰੇ ਗਏ ਨੇ, ਪ੍ਰਸ਼ਾਸਨ ਜ਼ਰੂਰ ਮਲਮ ਪੱਟੀਦਾਰ ਤੇ ਕੰਮ ਕਰੇਗਾ ਔਰ ਇਹ ਤੇ ਬਣ- ਬਣਦੀ ਕਾਨੂੰਨੀ ਵਾ- ਕਾਰਵਾਈ ਕਰਕੇ ਇਹਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਜ਼ਰੂਰ ਸੁੱਟੇਗਾ।
ਕੋਈ ਪ੍ਰਸ਼ਾਸਨ ਵੱਲੋਂ ਕਿੰਨੇ ਚਿਰ ਤੱਕ ਹੋਣਾ?
ਸੋ ਅੱਜ ਸਾਡੀ ਸਾਡੀ ਗੱਲ ਹੋਈ ਹੈ ਐਸਐਸਪੀ ਸਾਹਿਬ ਦੇ ਨਾਲ, ਐਸਪੀਡੀ ਸਾਹਿਬ ਉੱਪਰ ਬੈਠੇ ਨੇ, ਸਾਡੀ ਵੇਟ ਕਰ ਰਹੇ ਨੇ, ਉਹਨਾਂ ਨਾਲ ਵੀ ਫੋਨ ਤੇ ਗੱਲ ਹੋਈ ਆ। ਔਰ ਅਗਰ ਚਾਰ ਪੰਜ ਦਿਨ ਦੇ ਵਿੱਚ ਵਿੱਚ ਜੇ ਪਰਚਾ ਦਰਜ ਨਹੀਂ ਹੁੰਦਾ, ਇਹ ਬੰਦਾ ਫੜਿਆ ਨਹੀਂ ਜਾਂਦਾ, ਫਿਰ ਸੰਘਰਸ਼ ਹੋਰ ਵੀ ਤਿੱਖਾ ਕੀਤਾ ਜਾਏਗਾ।